POSU-NAMA channel ਤੇ ਮੈਂ ਸੋਮ ਸਹੋਤਾ। ਅੱਜ ਅਸੀਂ ਅਹ, ਸਤਿਗੁਰੂ ਰਵਿਦਾਸ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਖੜੇ ਹਾਂ ਔਰ ਜੋ ਕਿ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਤੋਂ ਐਫੀਲੀਏਟਡ ਹੈ। ਔਰ ਮੈਨੂੰ ਉਸ ਸਕੂਲ ਦੇ ਵਿੱਚ ਆ ਕੇ ਇੰਨੀ ਖੁਸ਼ੀ ਹੋਈ, ਪ੍ਰਿੰਸੀਪਲ ਮੈਡਮ ਨਾਲ ਗੱਲਬਾਤ ਕੀਤੀ, ਬੱਚਿਆਂ ਦੇ ਰੂਬਰੂ ਹੋਏ ਆ, ਸਟਾਫ ਦੇ ਨਾਲ ਰੂਬਰੂ ਹੋਏ ਆ, ਸਾਡੇ ਕੰਪਿਊਟਰ ਟੀਚਰ ਨੇ ਜੋ ਮਿਊਜ਼ਿਕ ਦੇ ਬਹੁਤ ਅੱਛੇ ਅਹ, ਮਤਲਬ ਕਹਿ ਸਕਦੇ ਟੀਚਰ ਨੇ। ਮਤਲਬ ਇੰਨਾ ਆਨੰਦ ਆਇਆ ਕਿ ਸ਼ਬਦ ਖਤਮ ਹੋ ਜਾਂਦੇ ਆ ਇਸ ਪੂਰੇ ਆਨੰਦਮਈ ਵਾਤਾਵਰਣ ਦੇ ਵਿੱਚ ਰਹਿਣ ਤੋਂ ਬਾਅਦ ਜਦੋਂ ਅਸੀਂ ਕਿਸੇ ਨਾਲ ਗੱਲਬਾਤ ਕਰਦੇ ਹਾਂ। ਪੂਰਾ ਡੇਰਾ ਸਰੋਵਰ ਸਾਹਿਬ ਦੇ ਸਾਨੂੰ ਅ, ਦਰਸ਼ਨ ਕਰਾਏ ਨੇ, ਅੰਗੀਠਾ ਸਾਹਿਬ ਦੇ ਦਰਸ਼ਨ ਕਰਾਏ ਨੇ ਔਰ ਖਾਸ ਕਰਕੇ ਉਸ ਜ਼ਮੀਨ ਬਾਰੇ ਵੀ ਦੱਸਿਆ ਜਿਸ ਜਗ੍ਹਾ ਸੰਗਤ ਵਾਸਤੇ ਮਤਲਬ ਸਾਰੇ ਕੁਝ ਤਿਆਰ ਕੀਤਾ ਜਾਂਦਾ ਹੈ, ਕਿਉਂਕਿ ਜੋ ਵੀ ਹੈ ਬਾਬਾ ਜੀ ਬਾਰ-ਬਾਰ ਕਹਿੰਦੇ ਕਿ ਡੇਰੇ ਦਾ ਹੈ। ਹੁਣ ਅਸੀਂ ਪ੍ਰਿੰਸੀਪਲ ਮੈਡਮ ਪਰਮਜੀਤ ਕੌਰ ਜੀ ਦੇ ਆਫਿਸ ਦੇ ਵਿੱਚ ਬੈਠੇ ਹਾਂ। ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਬੈਠੇ ਹੋਏ ਨੇ, ਮੌਜੂਦਾ ਗੱਦੀ ਨਸ਼ੀਨ ਬਾਬਾ ਮਹਿੰਦਰਪਾਲ ਜੀ ਬੈਠੇ ਹੋਏ ਨੇ, ਪ੍ਰਿੰਸੀਪਲ ਮੈਡਮ ਇਸ ਟਾਈਮ ਉਹਨਾਂ ਦੇ ਨਾਲ ਅ, ਬਿਲਕੁਲ ਖੜੇ ਨੇ ਔਰ ਜੱਸਲ ਸਾਹਿਬ ਦੇ ਨਾਲ ਗੱਲਬਾਤ ਕਰਦੇ ਹਾਂ। ਇਸ ਪੂਰੇ ਐਟਮੋਸਫੀਅਰ ਨੂੰ ਜਾਣਨ ਤੋਂ ਬਾਅਦ ਉਹ ਇਨਰ ਤੌਰ ਤੇ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਨੇ, ਕੀ ਫੀਲ ਕੀ ਕਰ ਰਹੇ ਨੇ, ਇਹ ਸਾਰਾ ਕੁਝ ਜਿੱਥੇ ਕਿ ਬੱਚਿਆਂ ਦਾ ਭਵਿੱਖ ਉਲੀਕਿਆ ਜਾ ਰਿਹਾ ਹੈ ਔਰ ਉਹਨਾਂ ਦੇ ਭਵਿੱਖ ਨੂੰ ਲੈ ਕੇ ਬੁਨਿਆਦ ਰੱਖੀ ਜਾ ਰਹੀ ਹੈ। ਜੱਸਲ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ। ਅੱਜ ਸਾਡੇ ਪੂਜਨੀਕ ਸੰਤ ਮਹਿੰਦਰਪਾਲ ਜੀ, ਚੇਅਰਮੈਨ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ, ਡੇਰਾ ਇੱਕ ਸੌ ਅੱਠ ਸੰਤ ਹੰਸਰਾਜ ਜੀ ਪੰਡਵਾ, ਉਹਨਾਂ ਵੱਲੋਂ ਜਿਹੜਾ ਸਕੂਲ ਚਲਾਇਆ ਜਾ ਰਿਹਾ ਹੈ, ਉਸ ਸਕੂਲ ਨੂੰ ਦੇਖ ਕੇ ਆਪਣਾ ਬਚਪਨ ਯਾਦ ਆਇਆ ਕਿ ਅੱਜ ਸੰਤਾਂ ਦੀ ਕਿਰਪਾ ਦੇ ਨਾਲ ਸਾਡੇ ਬੱਚੇ ਜਿਹੜੇ ਆ ਬਹੁਤ ਅੱਛੇ ਤਰੀਕੇ ਨਾਲ ਪੜ੍ਹ ਰਹੇ ਆ। ਤੇ ਅਸੀਂ ਜਦੋਂ ਪੜ੍ਹਦੇ ਸੀ ਉਦੋਂ ਤਾਂ ਟਾਟ ਹੀ ਜਿਹੜੇ ਆ ਉਹ ਬਹੁਤ ਦੇਰ ਬਾਅਦ ਮਿਲਣੇ ਸ਼ੁਰੂ ਹੋਏ ਸੀ। ਪਹਿਲਾਂ ਤਾਂ ਘਰੋਂ ਬੋਰੀਆਂ ਲਿਆ ਕੇ ਪੜ੍ਹੀਦਾ ਸੀ।
ਹੂੰ
ਦਸਵੀਂ ਦੇ ਨੇੜੇ ਜਾ ਕੇ ਫਿਰ ਬੈਂਚ ਵੀ ਜਿੱਦਾਂ ਬੱਚੇ ਸਾਡੇ ਬੈਠੇ ਇੱਦਾਂ ਮਿਲੇ। ਪਰ ਇਹ ਜਦੋਂ ਇੱਥੋਂ ਕੈਰੀਅਰ ਬਣ ਜਾਂਦਾ ਤੇ ਉਸ ਤੋਂ ਬਾਅਦ ਜਦੋਂ ਉਸ ਸਕੂਲ ਦੀ ਯਾਦ ਆਉਂਦੀ ਆ ਤੇ ਫਿਰ ਪਤਾ ਲੱਗਦਾ ਕਿ ਅਸੀਂ ਕੈਰੀਅਰ ਇੱਥੇ ਕਿੱਦਾਂ ਬਣਾਇਆ।
ਬਹੁਤ ਖੂਬ
ਸੋ ਅੱਜ ਇਹਨਾਂ ਬੱਚਿਆਂ ਦਾ ਜਿਵੇਂ ਅਸੀਂ ਦੇਖਿਆ ਆ, ਉਹ ਪੜ੍ਹ ਰਹੇ ਆ, ਕਿਸੇ ਨੇ ਕੁਛ ਬਣ ਜਾਣਾ, ਕਿਸੇ ਨੇ ਕੁਛ ਬਣ ਜਾਣਾ, ਕਿਉਂਕਿ ਇਹ ਦੇਸ਼ ਦਾ ਭਵਿੱਖ ਹੈ।
ਜੀ।
ਸਾਨੂੰ ਨਹੀਂ ਪਤਾ ਕਿ ਇਹਨਾਂ ਦੇ ਵਿੱਚੋਂ ਕੱਲ੍ਹ ਨੂੰ ਕਿਸੇ ਨੇ ਪ੍ਰਾਈਮ ਮਿਨਿਸਟਰ ਵੀ ਬਣ ਜਾਣਾ।
ਕੀ ਬਾਤ, ਕੀ ਬਾਤ, ਕੀ ਬਾਤ।
ਇਹ ਕੋਈ ਕਿਸੇ ਨੇ ਕੁਛ ਨਹੀਂ ਦੇਖਿਆ। ਮਨਮੋਹਨ ਸਿੰਘ ਨੇ ਕਦੀ ਨਹੀਂ ਸੋਚਿਆ ਹੋਣਾ ਵੀ ਮੈਂ ਪ੍ਰਾਈਮ ਮਿਨਿਸਟਰ ਬਣਨਾ, ਕਿਉਂਕਿ ਇਲੈਕਸ਼ਨ ਲੜੀ ਨਹੀਂ ਕਦੀ।
ਕਦੇ ਲੜੀ। ਯੈਸ।
ਸੋ ਕਦੋਂ ਪਰਮਾਤਮਾ ਦੀ ਕਿਰਪਾ ਹੋਣੀ ਆ ਔਰ ਕਿੱਦਾਂ ਹੋਣੀ ਆ, ਇਹ ਕਿਸੇ ਨੂੰ ਕੁਛ ਨਹੀਂ ਪਤਾ। ਇਸੇ ਕਰਕੇ ਜਿਹੜੀ ਬਾਣੀ ਆ ਉਹ ਪੈਰ ਪੈਰ ਤੇ ਕਹਿ ਰਹੀ ਹੈ, ਜੇ ਕਿਤੇ ਬੰਦਾ ਨਾਮ ਦੇ ਨਾਲ ਜੁੜ ਜਵੇ ਤਾਂ ਨਾਮ ਦੀ ਸ਼ਕਤੀ ਜਿਹੜੀ ਆ ਉਹ ਇੰਨੀ ਜ਼ਿਆਦਾ ਆ ਕਿ ਉਹਦੀ ਲਿਮਟ ਕੋਈ ਨਹੀਂ।
ਹੂੰ
ਅੱਜ ਅਸੀਂ ਡੇਰੇ ਨੂੰ ਸਾਰੇ ਨੂੰ ਦੇਖ ਕੇ ਧੰਨ ਧੰਨ ਹੋਏ ਆ ਕਿ ਵਾਕਈ ਸੰਗਤਾਂ ਦਾ ਜਿੱਥੇ ਇਹ ਜੋੜ ਮੇਲ ਆ ਔਰ ਸੰਗਤਾਂ ਵੱਲੋਂ ਦਿਲ ਖੋਲ ਕੇ ਲੋਕਾਂ ਦੇ ਲਈ, ਬਹਿਣ ਲਈ, ਆਉਣ ਲਈ, ਦਰਸ਼ਨ ਕਰਨ ਲਈ, ਬੱਚਿਆਂ ਦੀ ਪੜ੍ਹਾਈ ਲਈ ਔਰ ਸਰੋਵਰ ਲਈ ਔਰ ਜਿਹੜੀਆਂ ਸਾਡੇ ਹੋਰ ਕੰਮ ਚੱਲ ਰਹੇ ਇੱਥੇ, ਉਹਨਾਂ ਲਈ ਜਿਹੜਾ ਦਿਲ ਖੋਲ ਕੇ ਦਾਨ ਦਿੱਤਾ ਜਾਂਦਾ, ਉਹ ਵਾਕਈ ਲੱਗ ਰਿਹਾ। ਇਸ ਕਰਕੇ ਇਸ ਡੇਰੇ ਵੱਲੋਂ ਜਿਹੜੇ ਵੀ ਸ਼ੁਭ ਕਾਰਜ ਕੀਤੇ ਜਾਂਦੇ ਆ, ਪਾਵਰ ਆਫ ਸੋਸ਼ਲ ਯੂਨਿਟੀ ਉਹਨਾਂ ਦੀ ਪ੍ਰਸ਼ੰਸਾ ਕਰਦੀ ਹੈ। ਤੇ ਮੈਂ ਇਹੋ ਹੀ ਦੁਆ ਕਰਦਾ ਕਿ ਜਿਵੇਂ ਇਸ ਡੇਰੇ ਵੱਲੋਂ ਸਕੂਲ ਚਲਾਇਆ ਜਾ ਰਿਹਾ, ਕਿਉਂਕਿ ਸਰਕਾਰਾਂ ਦੀ ਪਾਲਿਸੀ ਗਰੀਬ ਲੋਕਾਂ ਤੋਂ ਐਜੂਕੇਸ਼ਨ ਖੋਹਣ ਦੀ ਹੈ, ਪਰ ਸੰਤਾਂ ਵੱਲੋਂ ਬੜਾ ਪਰਉਪਕਾਰ ਕੀਤਾ ਜਾ ਰਿਹਾ ਕਿ ਐਜੂਕੇਸ਼ਨ ਜਿਹੜੀ ਆ ਹਰ ਇੱਕ ਬੱਚੇ ਨੂੰ ਮਿਲੇ।
ਹੁੰਦੀ ਹੈ, ਬਿਲਕੁਲ।
ਔਰ ਇਹਨਾਂ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿੰਨੀ ਵੀ ਕਿਸੇ ਦੀ ਕੋਈ ਫੀਸ ਆ, ਜੇ ਨਹੀਂ ਵੀ ਦੇ ਸਕਦਾ, ਇਹ ਆਪਣੇ ਵੱਲੋਂ ਅਲਾਉ ਕਰ ਦਿੰਦੇ ਆ। ਸੋ ਇਸ ਕਰਕੇ ਜਿਹੜੀ ਐਜੂਕੇਸ਼ਨ ਆ, ਵਿੱਦਿਆ ਵਿਚਾਰੀ ਤਾਂ ਪਰਉਪਕਾਰੀ, ਜਿਹੜੀ ਵਿੱਦਿਆ ਡਾਕਟਰ ਸਾਹਿਬ ਨੂੰ ਬਾਹਰ ਕਮਰੇ 'ਚੋਂ ਬੈਠ ਕੇ, ਅੰਦਰ ਬੈਠ ਕੇ ਸੁਣ ਨਹੀਂ ਸੀ ਦਿੱਤਾ ਜਾਂਦਾ, ਅੱਜ ਉਹਨਾਂ ਬੱਚਿਆਂ ਨੂੰ ਸੰਤਾਂ ਵੱਲੋਂ ਇਹ ਕੋਸ਼ਿਸ਼ ਕੀਤੀ ਜਾ ਰਹੀ ਵੀ ਕੱਪੜਾ ਵੀ ਦਿੱਤਾ ਜਾਵੇ, ਯੂਨੀਫਾਰਮ ਵੀ ਦਿੱਤੀ ਜਾਵੇ, ਬੈਠਣ ਲਈ ਵੀ ਦਿੱਤਾ ਜਾਵੇ, ਲੰਗਰ ਵੀ ਡੇਰੇ 'ਚੋਂ ਚੱਲਦਾ।
ਹੂੰ ਕਿਆ ਬਾਤ
ਸੋ ਇਹ ਬਹੁਤ ਵੱਡਾ ਪਰਉਪਕਾਰ ਹੈ ਤੇ ਉਹਨਾਂ ਨੇ ਜਿਹੜਾ ਮਨੁੱਖਤਾ ਦੇ ਲਈ ਕਾਰਜ ਪਾਵਰ ਆਫ ਸੋਸ਼ਲ ਯੂਨਿਟੀ ਨੂੰ ਕੀਤਾ ਜਾ ਰਿਹਾ, ਉਹਦੇ ਲਈ ਵੀ ਦਿਲ ਖੋਲ ਕੇ ਆਪਣੇ ਵੱਲੋਂ ਮਦਦ ਦਿੱਤੀ ਹੈ। ਸੋ ਅਸੀਂ ਇੱਕ ਵਾਰੀ ਸਕੂਲ ਦੇ ਪ੍ਰਿੰਸੀਪਲ ਸਾਹਿਬ ਦਾ, ਉਹਨਾਂ ਦੇ ਜਿਹੜੇ ਹਸਬੈਂਡ ਆ ਉਹਨਾਂ ਦਾ, ਜਿਹੜਾ ਉਹਨਾਂ ਦਾ ਇੱਥੇ ਕੰਟਰੀਬਿਊਸ਼ਨ ਆ ਬੱਚਿਆਂ ਨੂੰ ਗਾਈਡ ਕਰਨ ਦੀ, ਉਹਨਾਂ ਨੂੰ ਅੱਗੇ ਲਿਜਾਣ ਦੀ। ਤੇ ਮੈਂ ਇਹੋ ਹੀ ਦੁਆ ਕਰਦਾ ਕਿ ਇਹਨਾਂ ਦੀ ਗਾਈਡੈਂਸ ਇੰਨੀ ਅੱਛੀ ਹੋਣੀ ਚਾਹੀਦੀ ਹੈ ਕਿ ਜਿਹੜਾ ਬੱਚਾ ਇੱਥੋਂ, ਜਿਵੇਂ ਅਸੀਂ ਸਕੂਲਾਂ ਚੋਂ ਨਿਕਲੇ ਤੇ ਜਦੋਂ ਅਫਸਰ ਬਣੇ, ਤੇ ਜਦੋਂ ਮਾਸਟਰ ਜੀ ਆਏ ਮੈਨੂੰ ਮਹਿਤਪੁਰ ਮਿਲਣ, ਤੇ ਮੈਂ ਉੱਠ ਕੇ ਪੈਰੀਂ ਹੱਥ ਜਦੋਂ ਲਾਇਆ, ਉਹ ਕਹਿੰਦੇ ਯਾਰ ਤੂੰ ਤਾਂ ਅਫਸਰ ਬਣ ਗਿਆ। ਮੈਂ ਕਿਹਾ ਅਫਸਰ ਤਾਂ ਅਸੀਂ ਲੋਕਾਂ ਲਈ ਹੋਵਾਂਗੇ, ਤੁਹਾਡੇ ਤਾਂ ਅਸੀਂ ਬੱਚੇ ਆ ਨਾ। ਸੋ ਇਸ ਕਰਕੇ ਜਿਹੜੀ ਇਹਨਾਂ ਦੀ ਗਾਈਡੈਂਸ ਦੇ ਨਾਲ ਕਿਸੇ ਵੀ ਬੱਚੇ ਨੂੰ ਪਤਾ ਨਹੀਂ ਕਿੱਥੇ ਪਹੁੰਚ ਜਾਣਾ। ਇਸ ਕਰਕੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਕਿ ਇਹ ਆਪਣਾ ਟਾਈਮ ਡਿਵੋਟ ਕਰ ਰਹੇ ਆ। ਤਨਖਾਹਾਂ ਤਨਖਾਹਾਂ ਦੀ ਨਹੀਂ ਗੱਲ ਹੁੰਦੀ, ਗੱਲ ਹੁੰਦੀ ਕਿ ਆਪਣੇ ਦਿਲੋਂ ਬੱਚਿਆਂ ਨੂੰ ਗਾਈਡੈਂਸ ਦੇਣੀ।
ਜੀ, ਹਾਂ, ਬਹੁਤ ਅੱਛਾ।
ਸੋ ਇਹਨਾਂ ਦੇ ਸ਼ਬਦਾਂ ਦੇ ਨਾਲ ਮੈਂ ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ ਡੇਰੇ ਦਾ, ਡੇਰਾ ਇੱਕ ਸੌ ਅੱਠ ਸੰਤ ਹੰਸਰਾਜ ਜੀ, ਜਿਨ੍ਹਾਂ ਦੇ ਡੇਰਾ ਸੰਚਾਲਕ ਸਾਡੇ ਪੂਜਨੀਕ ਸੰਤ ਮਹਿੰਦਰਪਾਲ ਜੀ, ਚੇਅਰਮੈਨ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਰਜਿਸਟਰਡ ਪੰਜਾਬ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਉਹਨਾਂ ਨੇ ਇਸ power of social unity the team ਨੂੰ ਦਿਲ ਦੀਆਂ ਗਹਿਰਾਈਆਂ ਤੋਂ ਜੀ ਆਇਆਂ ਕਿਹਾ। ਡੇਰੇ ਦੀ ਸਾਰੀ ਸਾਨੂੰ ਮਹੱਤਤਾ ਦਾ ਪਤਾ ਲੱਗਾ, ਡੇਰੇ 'ਚ ਕਿੱਦਾਂ ਕੰਮ ਹੋ ਰਿਹਾ। ਸੋ ਸੰਤਾਂ ਦਾ ਬਹੁਤ ਵੱਡਾ ਯੋਗਦਾਨ ਆ। ਸੋ ਗੁਰੂ ਮਹਾਰਾਜ ਜੀ ਦੀ ਕਿਰਪਾ ਬਣਾਈ ਰੱਖਣ। ਜੈ ਗੁਰਦੇਵ, ਧੰਨ ਗੁਰਦੇਵ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਬਚਪਨ ਚਲਾ ਗਿਆ, ਜਵਾਨੀ ਚਲੇ ਗਈ, ਜ਼ਿੰਦਗੀ ਦੀ ਕੀਮਤੀ ਨਿਸ਼ਾਨੀ ਚਲੇ ਗਏ। ਸੱਚਮੁੱਚ ਦੋਸਤੋ, ਜਿਵੇਂ ਜੱਸਲ ਸਾਹਿਬ ਨੇ ਕਿਹਾ ਨਾ ਕਿ ਸਕੂਲਾਂ ਦੇ ਵਿੱਚ ਜਦੋਂ ਬਾਬਾ ਜੀ ਸਾਨੂੰ ਲੈ ਕੇ ਕ- ਕਲਾਸ ਦੇ ਵਿੱਚ ਜਾ ਰਹੇ ਸੀ ਤਾਂ ਸਾਨੂੰ ਵੀ ਆਪਣਾ ਬਚਪਨ ਯਾਦ ਆ ਗਿਆ, ਜਦੋਂ ਬਚਪਨ ਦੇ ਦਿਨਾਂ ਦੇ ਵਿੱਚ ਘਰ ਤੋਂ ਬੋਰੀ ਲੈ ਕੇ ਜਾਂਦੇ ਸੀਗੇ। ਲੇਕਿਨ ਅੱਜ ਬੱਚੇ ਖੁਸ਼ਕਿਸਮਤ ਹੈ ਕਿ ਉਹਨਾਂ ਨੂੰ ਬੈਠਣ ਵਾਸਤੇ ਸਾਫ਼ ਸੁਥਰੇ ਕਮਰੇ ਮਿਲੇ ਹੈ, ਬੈਂਚ ਮਿਲੇ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਪੂਰਨ ਸੰਤ ਮਹਾਤਮਾ ਦੀ ਜਦੋਂ ਕਿਰਪਾ ਹੋਵੇ, ਬਖਸ਼ਿਸ਼ ਹੋਵੇ, ਉੱਥੇ ਤਾਂ ਫਿਰ ਇਹ ਚੀਜ਼ਾਂ ਕੁਝ ਵੀ ਨਹੀਂ ਰਹਿ ਜਾਂਦੀਆਂ। ਸਾਨੂੰ ਦੱਸਦੇ ਸੀਗੇ ਕਿ ਜਦੋਂ ਮੈਂ ਬਾਰਾਂ ਸਾਲ ਦਾ ਇੱਥੇ ਇਸ ਦਰਬਾਰ ਦੇ ਨਾਲ ਜੁੜਿਆ ਹੋਇਆ ਤੇ ਮੈਨੂੰ ਬਾਬਾ ਜੀ, ਉਹਨਾਂ ਦੇ ਬਾਬਾ ਜੀ ਇਹ ਕਹਿ ਰਹੇ ਸੀ ਕਿ ਇਹ ਜਿਹੜੀ ਮਤਲਬ ਦਰੀ ਪਈ ਹੈ, ਇਸ ਨੂੰ ਉੱਪਰ ਲੈ ਕੇ ਸੌਂ ਜਾ, ਉੱਪਰ ਲੈ ਕੇ ਸੌਂ ਜਾ। ਲੇਕਿਨ ਕਹਿੰਦੇ ਕਈ ਸਾਲ ਤੱਕ ਮੈਂ ਉਹ ਦਰੀ ਜਿਹੜੀ ਹੈ, ਅੱਧਾ ਹਿੱਸਾ ਨੀਚੇ ਵਿਛਿਆ ਹੋਣਾ, ਅੱਧਾ ਉੱਪਰ ਲੈ ਕੇ ਸੌਂ ਜਾਣਾ। ਮਤਲਬ ਅੱਜ ਉਹਨਾਂ ਦੀ ਇੰਨੀ ਬਖਸ਼ਿਸ਼ ਹੋਈ ਹੈ ਕਿ ਕੁੱਲ ਗੱਦੀ ਤੇ ਉਹਨਾਂ ਨੇ ਉਸ ਨੂੰ ਸੌਂਪ ਦਿੱਤਾ ਹੈ ਔਰ ਗੱਦੀ ਤੇ ਉਹਨਾਂ ਨੂੰ ਵਿਰਾਜਮਾਨ ਕਰ ਦਿੱਤਾ। ਔਰ ਉਸੇ ਨੂੰ ਕੀਤਾ ਜਾਂਦਾ ਹੈ ਜਿਹੜਾ ਉਹਨਾਂ ਦੀ ਆਵਾਜ਼ ਦੇ ਨਾਲ ਆਵਾਜ਼, ਉਹਨਾਂ ਦੇ ਨਾਲ ਚੌਵੀ ਘੰਟੇ ਉਹਨਾਂ ਦੀ ਸੰਗਤ ਕਰੇ। ਬਹੁਤ ਅੱਛਾ ਲੱਗਾ। ਮੈਂ ਫਿਰ ਕਹਿੰਦਾ ਕਿ ਸ਼ਬਦ ਨਹੀਂ ਹੈ ਔਰ ਟਾਈਮ ਕੱਢ ਕੇ ਇਸ ਦਰਬਾਰ ਦੇ ਉੱਪਰ ਆਵਾਂਗੇ ਔਰ ਸਾਰੇ ਦੀ ਮ- ਜਿੰਨੀ ਕੋਈ ਮਾਲਕ ਨੇ ਇਹਨਾਂ ਨੇ ਬਖਸ਼ਿਸ਼ ਕੀਤੀ ਹੈ ਸੋਚ ਦੀ, ਉਸ ਨੂੰ ਮੱਦੇਨਜ਼ਰ ਰੱਖਦਿਆਂ ਇੱਕ ਡਾਕੂਮੈਂਟਰੀ ਪਲਾਨ ਕਰਾਂਗੇ ਔਰ ਉਸ ਡਾਕੂਮੈਂਟਰੀ ਨੂੰ ਪੂਰੀ ਦੁਨੀਆ ਦੇ ਰੂਬਰੂ ਕਰਾਂਗੇ ਕਿ ਪੰਜਾਬ ਦੇ ਵਿੱਚ ਪੰਡਵਾ ਪਿੰਡ ਦੇ ਵਿੱਚ ਇੱਕ ਆਹ ਡੇਰਾ ਹੈ ਜੋ ਕਿ ਬੱਚਿਆਂ ਦੇ ਲਈ, ਸੰਗਤ ਵਾਸਤੇ ਦੇਸ਼ਾਂ ਵਿਦੇਸ਼ਾਂ ਤੋਂ ਕੀ ਕਰਦਾ ਨਜ਼ਰ ਆ ਰਿਹਾ।
ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਇਹ ਗੁਰੂ ਰਵਿਦਾਸ ਮਾਡਲ ਸਕੂਲ ਖੋਲ੍ਹਿਆ ਹੈ। ਬੱਚਿਆਂ ਬੱਚਿਆਂ ਨੂੰ ਵਿੱਦਿਆ ਦੇਣੀ, ਉਹਨਾਂ ਨੂੰ ਅਫਸਰ ਬਣਾਉਣ ਲਈ ਬੜੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਹ ਸਾਡੇ ਸਕੂਲ ਦੇ ਪ੍ਰਿੰਸੀਪਲ ਪਰਮਜੀਤ ਕੌਰ ਲੜਕੀ ਔਰ ਇਹਨਾਂ ਦੇ ਪਤੀ ਦੇਵ ਤਿਲਕ ਰਾਜ ਜੀ ਮਾਸਟਰ ਜੀ, ਕੰਪਿਊਟਰ ਇੰਚਾਰਜ, ਇੱਥੇ ਕੰਪਿਊਟਰ ਵੀ ਰੱਖਿਆ ਹੋਇਆ, ਮਿਊਜ਼ਿਕ ਬਹੁਤ ਵਧੀਆ ਕੰਮ ਕਰਦੇ ਆ। ਬਹੁਤ ਵਧੀਆ ਸਾਡਾ ਨਾਂ ਆ ਰਿਹਾ। ਤੇ ਤੁਸੀਂ ਪੜ੍ਹੇ ਲਿਖੇ ਅਫਸਰ ਰਿਟਾਇਰਮੈਂਟ ਸਾਡੇ ਸ਼ੇਰ ਬਹਾਦਰ ਜੱਸਲ ਜੀ, ਜਿਹੜੇ ਸਾਡੇ ਸੰਤ ਸਮਾਜ 'ਚ ਬੜਾ ਯੋਗਦਾਨ ਹਿੱਸਾ ਪਾਉਂਦੇ ਆ। ਇਹ ਤਾਂ ਸਕੂਲ 'ਚ ਤੁਹਾਨੂੰ ਲੈ ਕੇ ਆਂਦਾ ਵੀ ਤੁਸੀਂ ਰਿਟਾਇਰਮੈਂਟ ਪੜ੍ਹਾਈ ਚੋਂ ਅਫਸਰ ਬਣ ਕੇ ਹੋਏ। ਇਦਾਂ ਇਹਨਾਂ ਬੱਚਿਆਂ ਨੂੰ ਆਪਾਂ ਗਾਂਹ ਲੈ ਕੇ ਜਾਣ ਦੀ ਕੋਸ਼ਿਸ਼ ਕਰ ਰਹੇ ਹਾਂ।
ਸੋ ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, POSU-NAMA ਚੈਨਲ ਲਈ ਪਿੰਡ ਪੰਡਵਾ, ਜ਼ਿਲ੍ਹਾ ਕਪੂਰਥਲਾ ਤੋਂ।